ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Dr Satnam Singh. ਆਪਣਾ ਇੱਕ ਵੀਰ ਨੇ ਸਾਨੂੰ ਸਵਾਲ ਕੀਤਾ ਸੀ ਵੀ ਫੋੜੇ ਫਿੰਸੀਆਂ ਤੇ ਅੱਖਾਂ ਖਰਾਬ ਹੁੰਦੀਆਂ ਨੇ, ਤੇ ਮੇਰਾ ਵੀਰ ਇੱਦਾਂ ਕਰਨਾ ਜੇ, ਇਹ ਜੇ ਇੱਕ ਲਿਵੋਸਿਟਰਾਈਜ਼ਨ ਗੋਲੀ, ਇਹਦੀ ਇੱਕ ਟੇਬਲ ਲੈਣੀ ਜੇ, ਇੱਕ ਲੈਣੀ ਜੇ ਫਲੂਕੋਨਾਜ਼ੋਲ 200 mg ਮਿਲ ਜੇ ਜਾਂ 150 mg ਮਿਲ ਜੇ, ਇੱਕ ਲੈਣੀ ਜੇ, ਤੇ ਇੱਕ ਲੈਣਾ ਬੀਕਾਸੋਲ, ਇੱਕ ਲੈਣੀ ਮੈਟਰੋਜਲ 400 mg, ਚਾਰ ਗੋਲੀਆਂ ਬੈਟਨੀਸੋਲ, ਠੀਕ ਆ ਜੀ। ਇਹ ਜੇ ਇੱਕ ਅਜਿਥਰੋਮਾਈਸਿਨ 500 mg, ਇੱਕ ਗੋਲੀ ਇਹ ਲੈਣੀ ਜੀ, ਠੀਕ ਆ ਜੀ। ਇਹਨਾਂ ਨੂੰ ਪਾਊਡਰ ਬਣਾ ਲੈਣਾ ਸਾਰੀਆਂ ਨੂੰ, ਕਣਕ ਦੇ ਦਾਣੇ ਜਿੰਨਾ ਸਵੇਰੇ, ਦੁਪਹਿਰੇ ਤੇ ਸ਼ਾਮ ਵੱਡੇ ਜਾਨਵਰ ਨੂੰ, ਨਿੱਕੇ ਜਾਨਵਰ ਨੂੰ ਦੋ ਟਾਈਮ ਕਣਕ ਦੇ ਦਾਣੇ ਜਿੰਨਾ ਸਵੇਰੇ ਤੇ ਕਣਕ ਦੇ ਦਾਣੇ ਸ਼ਾਮ, ਸਵੇਰੇ ਸ਼ਾਮ ਦੇਣੀ ਜੀ। ਤੇ ਚਾਰ ਬੂੰਦਾਂ ਵੱਡੇ ਜਾਨਵਰ ਨੂੰ ਬਰੋਟੋਨ ਦੀਆਂ ਸਵੇਰੇ ਸ਼ਾਮ ਤੇ ਛੋਟੇ ਜਾਨਵਰ ਨੂੰ ਦੋ ਬੂੰਦਾਂ ਸਵੇਰੇ ਸ਼ਾਮ ਬੱਚੇ ਨੂੰ, ਠੀਕ ਆ ਜੀ। ਇਹ ਬੀਟਾਡੀਨ ਜੇ, ਇਹ ਜੈਨਸਨ ਵਾਲਟ ਜੇ ਤੇ ਇਹ ਪੋਟਾਸ਼ੀਅਮ ਪਰਮੈਂਗਨੇਟ ਜੇ। ਇਹ ਦੋਨਾਂ ਚੋਂ ਜਿਹੜੀ ਮਰਜ਼ੀ ਮਿਲ ਜਾਂਦੀ ਤੇ ਵਧੀਆ ਗੱਲ, ਜੇ ਬੀਟਾਡੀਨ ਮਿਲ ਜਾਂਦੀ ਸਭ ਤੋਂ ਵਧੀਆ ਵਾ। ਇਹ ਤੁਸੀਂ ਬਾਅਦ 'ਚ ਉੱਪਰ ਲਗਾ ਸਕਦੇ ਹੋ। ਛੋਲਿਆਂ ਦੇ ਦਾਣੇ ਜਿੰਨੀ ਪੋਟਾਸ਼ੀਅਮ ਲੈਣੀ ਆ, ਇੱਕ ਚਮਚਾ ਲੈਣੀ ਆ ਬੀਟਾਡੀਨ, ਇਹਦੇ ਵਿੱਚ ਮਿਲਾ ਕੇ ਸਟੀਲ ਦੇ ਭਾਂਡੇ 'ਚ 5-7 ਮਿੰਟ, 10 ਮਿੰਟ ਪਈ ਰਹਿਣ ਦਿਓ। ਠੰਡੀ ਹੋਣ ਤੇ ਅੱਖ ਨੂੰ ਬਚਾ ਕੇ ਤੇ ਚੁੰਝ ਨੂੰ ਬਚਾ ਕੇ, ਗਾੜੀਆਂ ਸਿਰਾ ਚੁੰਝ ਦਾ ਬਚਾ ਕੇ ਦੋ ਟਾਈਮ ਪੈਰਾਂ ਤੇ ਜਿੱਥੇ ਫੋੜੇ ਫਿੰਸੀਆਂ ਲਾ ਕੇ ਕੱਪੜੇ ਨਾਲ ਸਾਫ਼ ਕਰ ਦਿਓ। 3 ਦਿਨ ਦਾ ਕੋਰਸ ਵਾ, 3 ਦਿਨਾਂ ਬਾਅਦ ਠੀਕ ਹੋ ਜਾਣਗੇ। ਧੰਨਵਾਦ ਸਾਰੇ ਵੀਰਾਂ ਦਾ। ਫੋੜੇ ਫਿੰਸੀਆਂ ਦਾ ਪੱਕਾ ਇਲਾਜ ਜੀ।